ਅਸੀਂ ਆਏ ਆ ਵੀਰੋ ਪਹਿਲਾਂ ਨਾਲੀ ਤੋਂ, ਉਸ ਤੋਂ ਘੱਗਰ ਦਰਿਆ ਤੋਂ। ਹੁਣ ਆ ਗਏ ਅਸੀਂ ਨਹਿਰ ਦੇ ਉੱਤੇ ਭਰਾਵੋ। ਨਹਿਰ ਦਾ ਪਾਣੀ ਵੀ ਘੱਗਰ ਦਰਿਆ ਵਰਗਾ ਹੀ ਹੋ ਰਿਹਾ ਹੁਣ ਜਮਾਂ। ਘੱਗਰ ਦਰਿਆ ਵਰਗਾ ਪਾਣੀ ਹੋ ਰਿਹਾ, ਲਾਲ ਲਾਲ ਪਾਣੀ।
ਇੱਧਰ ਵੀ ਛੱਡ ਰੱਖਿਆ।
ਹੈਂ?
ਇੱਧਰ ਵੀ ਛੱਡ।
ਇੱਧਰ ਵੀ ਐਂ ਲੱਗਦਾ ਡੈਮ ਦਾ ਪਾਣੀ ਛੱਡਿਆ ਹੁੰਦਾ। ਇੱਧਰ ਆਈਂ ਰਾਜੂ। ਆਹ ਦੇਖ ਲਓ ਭਰਾਵੋ, ਐਂ ਲੱਗਦਾ ਜਿਵੇਂ ਡੈਮ ਦਾ ਹੀ ਪਾਣੀ ਛੱਡਿਆ ਹੁੰਦਾ ਇਹਦੇ ਵਿੱਚ ਵੀ, ਨਹਿਰ ਦੇ। ਅਸੀਂ ਨਾਲੀ ਤੋਂ ਆਏ, ਗੁਰਪ੍ਰੀਤ ਬਣਾਵਾਲੀ ਵਾਲਾ ਦੌਰਾ ਕਰਦਾ ਫਿਰਦਾ ਸੀ, ਸਾਡੇ ਇਲਾਕੇ ਦਾ ਐਮਐਲਏ ਦੌਰਾ ਕਰਦਾ ਫਿਰਦਾ ਸੀ। ਤੇ ਹੁਣ ਅਸੀਂ ਨਹਿਰ ਦੇ ਉੱਤੇ ਆ ਗਏ ਭਾਖੜਾ ਤੇ। ਭਾਖੜਾ ਦਾ ਪਾਣੀ ਲਾਲ ਲਾਲ ਹੋ ਰਿਹਾ, ਲੀਲਾ ਲੀਲਾ ਪਾਣੀ ਹੁੰਦਾ ਸੀ ਤੇ ਪਾਣੀ ਹੁਣ ਲਾਲ ਲਾਲ ਚੱਲਦਾ ਗਾ। ਇਹਦੇ 'ਚ ਵੀ ਐਂ ਲੱਗਦਾ ਉੱਤੋਂ ਪਾਣੀ ਡੈਮ ਵਾਲਾ ਹੀ ਛੱਡਤਾ ਹੁਣ, ਜਿਹੜਾ ਘੱਗਰ 'ਚ ਚੱਲਦਾ ਹਨਾ।
ਘੱਗਰ ਵਾਲਾ ਹੀ ਆ।
ਘੱਗਰ ਵਾਲਾ ਹੀ ਸਾਵਾਂ ਪਾਣੀ ਚੱਲੀ ਜਾਂਦਾ ਇਹਦੇ 'ਚ। ਬਾਈ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਮੇਰੇ ਵੀਰੋ ਭਰਾਵੋ। ਇਹ ਵੀ ਥੋੜ੍ਹੀ ਹੋਣੀ ਆ, ਇਹ ਵੀ ਐਂ ਫੁੱਲ ਚੱਲੀ ਜਾਂਦੀ ਆ ਉੱਤੋਂ ਦੀ, ਥੋੜ੍ਹੀ ਜਿਹੀ ਹੋਣੀ ਆ ਬਸ। ਐਂ ਨਹੀਂ ਪਤਾ ਵੀ ਮੀਂਹ ਮੂੰਹ ਪੈ ਜਾਣ, ਇਹ ਵੀ ਵਧ ਜੇ ਭਾਖੜਾ ਵੀ। ਕਈ ਵਾਰ ਭਾਖੜਾ ਦਾ ਵੀ ਡਰ ਹੋ ਜਾਂਦਾ ਵੀ ਇਹ ਨਾ ਖੁੱਲ੍ਹ ਜੇ, ਭਾਖੜਾ ਨੂੰ ਵੀ ਉਹ ਹੋ ਜਾਂਦਾ। ਤੇ ਆਹ ਚੱਲਦਾ ਲਾਲ ਪਾਣੀ ਆ ਜਮਾਂ ਚਿਕਨਾਈ ਵਾਲਾ, ਦੇਖ ਲਓ ਭਰਾਵੋ। ਕਿਉਂ ਰਾਜੂ, ਕੀ ਕਹਿਣਾ ਚਾਹੁੰਦੀ ਆ ਬਾਈਆਂ ਨੂੰ?
ਬਾਈਆਂ ਨੂੰ ਮੈਂ ਇਹੀ ਕਹਿੰਦੀ ਬਾਈ, ਲਾਇਕ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ, ਨਵੀਆਂ ਨਵੀਆਂ ਵੀਡੀਓ ਹਾਜ਼ਰ ਹੋਵਾਂਗੇ ਤੁਹਾਡੇ ਕੋਲ ਲੈ ਕੇ। ਤੇ ਵੀ ਹੁਣ ਹਾਲਾਤ ਬਾਹਲੇ ਮਾੜੇ ਕਰ ਰੱਖੇ ਵੀ ਵੀਡੀਓ ਕਈ ਵਾਰੀ ਉਹ
ਪੈਂਦੀਆਂ ਨਹੀਂ ਵੀਡੀਓ, ਬਣਦੀ ਵੀ ਨਹੀਂ ਬਾਈ ਵੀਡੀਓ, ਪਤਾ ਕੀ ਗੱਲ ਆ?
ਕਿਉਂ ਮੀਂਹ ਪਈ ਜਾਂਦਾ ਰਹਿੰਦਾ ਬਾਈ ਤੜਕੇ, ਅੱਜ 7 ਵਜੇ ਦੇ ਤਾਂ ਮੀਂਹ ਪੈਣ ਲੱਗਿਆ ਸਾਨੂੰ, ਤੇ ਆ ਹੁਣ 1 ਵਜੇ ਮੀਂਹ ਹਟਿਆ ਗਾ, ਹੁਣ ਤਾਂ ਬਾਹਰ ਨਿਕਲੇ ਸੀਗੇ ਤੇ ਫੇਰ ਇੱਥੋਂ ਤਾਈਂ ਆਏ, ਫਿਰ ਨਾਲੀ ਤੇ ਗਏ ਬਾਈ। ਵੀ ਮੀਂਹ ਨੇ ਬਹੁਤ ਹਾਲਾਤ ਮਾੜੇ ਕਰ ਰੱਖੇ ਹੈਗੇ ਤੇ ਕੁਛ ਭਾਈ ਪਾਣੀ ਨੇ ਹਾਲਾਤ ਮਾੜੇ ਕਰ ਰੱਖੇ ਆ।
ਸਰਦੂਲਗੜ੍ਹ ਚ ਬਾਕੀ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ।
ਬਈ ਲੰਘਣ ਨੂੰ ਥਾਂ ਨਹੀਂ ਹੁੰਦਾ, ਘਰਾਂ 'ਚ ਵੜ ਰਿਹਾ ਪਾਣੀ। ਮਸਾਂ ਲੰਘ ਕੇ ਆਈਦਾ ਗਾ, ਮਸਾਂ ਵੀਡੀਓ ਬਣਾਈ ਦੀ ਆ। ਤੇ ਬਾਈ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰ ਬਣ ਕੇ। ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਫੇਰ ਹਾਜ਼ਰ ਕਰਿਆ ਕਰਾਂਗੇ ਬਾਈ ਬਣ ਕੇ।
ਵੀਡੀਓ ਨੂੰ ਕਰਿਆ ਕਰੋ ਬਾਈ ਲਾਇਕ, ਸ਼ੇਅਰ, ਸਬਸਕ੍ਰਾਈਬ।
ਬਾਈ ਤੁਹਾਡੇ ਕੋਲ ਹਾਲਾਤ ਦੀ, ਇਹਨਾਂ ਦੇ ਹਾਲਾਤਾਂ ਦੀ ਵੀਡੀਓ ਆਇਆ ਕਰੂਗੀ।
ਤੁਹਾਨੂੰ ਆਹੀ ਪਾਣੀ ਦੇ ਹਾਲਾਤ ਦਿਖਾਉਣਾ ਭਰਾਵੋ, ਗਰੀਬ ਗੁਰਬਿਆਂ ਦੇ ਵੀ ਉਹ ਹੋ ਜਾਂਦਾ ਗਾ। ਅਮੀਰਾਂ ਦੀਆਂ ਕੋਠੀਆਂ 'ਚ ਵੀ ਪਾਣੀ ਵੜ ਰਿਹਾ ਹੁਣ ਤਾਂ। ਸਾਡੇ ਸਰਦੂਲਗੜ੍ਹ ਚੰਗੀਆਂ ਚੰਗੀਆਂ ਕੋਠੀਆਂ ਦੇ ਵਿੱਚ ਪਾਣੀ ਚੜ੍ਹ ਗਿਆ ਮੀਂਹ ਦਾ, 5-5, 6-6 ਫੁੱਟ ਪਾਣੀ ਹੋ ਜਾਂਦਾ, ਹਨਾ ਰਾਜੂ? ਕੱਲ੍ਹ ਦੇਖਿਆ ਸੀ ਹਾਲ।
ਆਹ ਭਾਈ ਛਾਤਰੀ ਲੈ ਕੇ ਆਈ ਆਂ ਨਾਲ ਮੈਂ, ਤਾਂ ਕਰਕੇ ਮੈਂ ਕਿਹਾ ਮੀਂਹ ਬਾਹਲਾ ਗਾ ਤੇ ਵੀ ਰਾਹ 'ਚ ਕਦੋਂ ਵੀ ਮੀਂਹ ਘੇਰ ਸਕਦਾ ਸੀ।
ਛਤਰੀ ਨਵੀਂ ਲੈ ਕੇ ਆਈ ਆ ਭਾਈ? ਠੀਕ ਹੈ। ਮੀਂਹ ਬਾਹਲਾ ਜ਼ੋਰ ਦਾ ਹੋ ਜਾਂਦਾ ਨਾ ਫਿਰ। ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਵੀਡੀਓ ਨੂੰ thank you ਬਾਈ, ਧੰਨਵਾਦ ਭਰਾਵਾ।
ਕਰਿਆ ਕਰੋ ਵੀਡੀਓ ਨੂੰ ਬਾਈ। ਆਈ ਜਾਂਦਾ, ਹੁਣ ਜਾਣਾ ਗਾ ਘਰੇ ਅਸੀਂ।
ਵੀਡੀਓ ਨੂੰ ਲਾਇਕ ਸ਼ੇਅਰ ਕਰਿਆ ਕਰੋ ਬਾਈ ਬਣ ਕੇ। ਤੁਹਾਨੂੰ ਨਾਲੀ ਦਾ ਹਾਲ ਕੱਲ੍ਹ ਨੂੰ ਦਿਖਾਊਂਗਾ ਭਰਾਵੋ ਫੇਰ। ਸਾਡੇ ਤਾਂ ਬੁਰਾ ਹਾਲ ਆ ਸਰਦੂਲਗੜ੍ਹ ਪਾਣੀ ਦਾ।